ਪੰਜਾਬ ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਮਾਤਾ ਜੀ, ਕੀ ਨਾਂ ਤੁਹਾਡਾ ਔਰ ਇਹ ਕਮਰਾ ਕਿੱਦਾਂ ਡਿੱਗਾ ਔਰ ਕਿਸ ਤਰ੍ਹਾਂ ਸੀਗਾ ਹੋਇਆ ਹਾਦਸਾ ਜਿਹੜਾ?
ਗੁਰਮੇਜ ਕੌਰ ਨਾਮ ਆ ਮੇਰਾ। ਏਦਾਂ ਹੀ ਆ, ਮਾੜਾ ਮੋਟਾ ਕੰਮ ਧੰਦਾ ਕਰਕੇ ਗੁਜ਼ਾਰਾ ਚੱਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਬੀਤੀ ਰਾਤ ਜਿਹੜਾ ਇੱਕ ਭਾਰੀ ਬਰਸਾਤ ਪਈ, ਭਾਰੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਘਰਾਂ ਦੀਆਂ ਛੱਤਾਂ ਜਿਹੜੀਆਂ ਇਸ ਮੀਂਹ ਕਾਰਨ ਕਰਕੇ ਡਿੱਗਦੀਆਂ ਨਜ਼ਰ ਆ ਰਹੀਆਂ, ਪਰ ਜੇਕਰ ਗੱਲ ਕੀਤੀ ਜਾਵੇ ਕਈ ਥਾਵਾਂ ਤੇ ਜਾਨਾਂ ਵੀ ਚੱਲ ਗਈਆਂ, ਪਰ ਕਈ ਥਾਵਾਂ ਤੇ ਜਾਨਾਂ ਜਿਹੜੀਆਂ ਕੁਦਰਤੀ ਬਚਾਅ ਹੋ ਚੁੱਕਾ। ਜੇਕਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਇਸ ਬਰਸਾਤ ਦੇ ਚੱਲਦਿਆਂ ਕਾਫੀ ਜਿਹੜਾ ਨੁਕਸਾਨ ਹੋ ਰਿਹਾ ਪੰਜਾਬ ਦੇ ਵਿੱਚ, ਫਸਲਾਂ ਲੈ ਕੇ ਕਹਿ ਲਈਏ, ਘਰਾਂ ਨੂੰ ਲੈ ਕੇ, ਘਰਾਂ ਤੋਂ ਲੋਕ ਬੇਘਰ ਨਜ਼ਰ ਆ ਰਹੇ ਆ। ਪਰ ਅੱਜ ਹਾਲਾਂਕਿ ਰੱਬ ਦੀ ਕਿਸਮਤ, ਮਾਤਾ ਜੀ ਦਾ ਇੱਕ ਬਚਾਅ ਹੋ ਗਿਆ, ਹਾਲਾਂਕਿ ਘਰ ਦਾ ਨੁਕਸਾਨ ਤੇ ਹੋਇਆ। ਜਿਵੇਂ ਕਿ ਹਾਲਾਤ ਦਿਖਾਉਣਾ ਚਾਹੁੰਦਾ ਕਿ ਛੱਤ ਤੋਂ ਜਿਹੜੇ ਬਾਲੇ ਡਿੱਗਣ ਕਾਰਨ ਜਿਹੜਾ ਕਿ ਭਾਰੀ ਨੁਕਸਾਨ ਹੋਇਆ। ਹਾਲਾਂਕਿ ਮਾਤਾ ਜੀ ਨਾਲ ਗੱਲਬਾਤ ਵੀ ਕਰਾਂਗੇ ਕਿ ਮਾਤਾ ਜੀ, ਇਹ ਹਾਲਾਤਾਂ ਦੇ ਚੱਲਦੇ ਜਿਹੜਾ ਨੁਕਸਾਨ ਹੋਇਆ ਕਿਸ ਤਰ੍ਹਾਂ ਹੋਇਆ ਔਰ ਕਦੋਂ ਹੋਇਆ ਔਰ ਕੀ ਜਿਹੜਾ ਹਾਲਾਤ, ਕੀ ਕੰਮ ਕਰਦੇ ਹੋ। ਮਾਤਾ ਜੀ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਂ ਆਪਣਾ?
ਗੁਰਮੇਜ ਕੌਰ।
ਮਾਤਾ ਜੀ, ਕੀ ਕਾਰਨ ਹੋਇਆ ਕਿ ਜਿਹੜਾ ਮਕਾਨ ਡਿੱਗ ਗਿਆ ਵਾ ਔਰ ਛੱਤ ਦੇ ਥੱਲੇ ਹੇਠਾਂ ਤੁਸੀਂ ਰਹਿ ਰਹੇ ਸੀਗੇ ਔਰ ਕੀ ਕਿਸ ਤਰ੍ਹਾਂ ਨੁਕਸਾਨ ਹੋਇਆ?
ਹਾਂਜੀ, ਜਦੋਂ ਡਿੱਗਣ ਲੱਗਾ ਨਾ, ਉਦੋਂ ਮੈਂ ਪਹਿਲਾਂ ਹੀ ਥੋੜਾ ਚਿਰ ਅੰਦਰੋਂ ਨਿਕਲੀ ਆ, ਉੱਠੀ ਆ ਮੈਂ ਤਾਂ ਉੱਠ ਕੇ ਬਾਹਰ ਹੀ ਗਈ ਆ। ਮੈਂ ਇੱਧਰ ਵੱਡੇ ਮੁੰਡੇ ਦੇ ਅੰਦਰ ਵੜ ਗਈ ਆ ਤੇ ਬਾਹਰੋਂ ਵਹੁਟੀ ਤੁਰੀ ਆਉਂਦੀ ਆ। ਕਹਿੰਦੀ, ਚੰਗਾ ਹੋਇਆ ਮਾਤਾ ਜੀ ਤੁਸੀਂ ਬਾਹਰ ਆ ਗਏ ਆ, ਕੋਠਾ ਆਪਣਾ ਡਿੱਗ ਪਿਆ। ਮੈਂ ਜਦੋਂ ਪਿੱਛਾ ਭੌਂ ਕੇ ਆਣ ਕੇ ਦੇਖਿਆ, ਸੱਚੀ ਡਿੱਗਾ ਹਾ, ਤੇ ਮੈਂ ਕਿਹਾ, ਹੈਂ, ਇਹ ਕੀ ਬਣਿਆ? ਮੈਂ ਇੱਧਰ ਰੋਣ ਕਲਾਉਣ ਲੱਗ ਪਈ। ਵਹੁਟੀ ਮੈਨੂੰ ਕਹਿੰਦੀ ਵੀ ਚੱਲ ਕੋਈ ਨਹੀਂ, ਜੋ ਹੁਣ ਭਾਗਾਂ 'ਚ ਸੀ ਮਿਲ ਗਿਆ। ਤੇ ਉਹ ਜਦੋਂ ਸਮਾਨ ਉੱਤੇ ਡਿੱਗਾ, ਪਹਿਲੋਂ ਡਿੱਗੀ ਮਿੱਟੀ ਪੱਖੇ ਦੇ ਉੱਤੇ, ਫੇਰ ਉੱਤੋਂ ਮੀਂਹ ਪਿਆ ਜਦੋਂ ਤੋਂ ਮਿੱਟੀ ਮੁੱਟੀ ਧੋਤੀ ਗਈ ਸਾਰੀ ਤੇ ਮੰਜਾ ਵੀ ਬਚ ਗਿਆ। ਤੇ ਬਸ ਇੱਧਰ ਜਿਹੜਾ ਸਮਾਨ ਪਿਆ ਸੀ ਬੈੱਡ ਦੇ ਉੱਤੇ ਮੇਰੇ ਲਾਗੇ ਲਾਗੇ ਜਿੱਥੇ ਮੈਂ ਪਈ ਸੀ, ਉਹ ਵੀ ਸਾਰਾ ਏਦਾਂ ਖੇਹ ਖਰਾਬੂ ਹੋ ਗਿਆ ਬਹੁਤ ਜ਼ਿਆਦਾ।
ਕੀ ਕੰਮ ਕਰਦੇ ਹੋ? ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ? ਕਿਉਂਕਿ
ਘਰ ਦਾ ਗੁਜ਼ਾਰਾ ਸਰ, ਮੇਰੇ ਬੱਚੇ ਓਦਾਂ ਚਾਰ ਆ, ਪਰ ਮੈਂ ਨਾਲ ਨਹੀਂ ਕਿਸੇ ਦੇ, ਕਿਸੇ ਦੇ ਨਾਲ ਨਹੀਂ ਗੀ। ਮੈਂ ਆਪਣਾ ਕੱਲੀ ਆਪਣਾ ਗੁਜ਼ਾਰਾ ਕਰਦੀ ਆ, ਮੈਂ ਰਹਿੰਦੀ ਆ ਜਿੰਨਾ ਚਿਰ ਮੇਰੇ ਘਰ ਵਾਲੇ ਸੁਰਗਵਾਸ ਹੋ ਗਏ, 4-5 ਸਾਲ ਹੋ ਗਏ।
ਘਰ ਵਾਲੇ ਕਿੱਥੇ? ਘਰ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਕਰਦੇ ਹੋ ਔਰ ਕੀ?
ਏਦਾਂ ਬਸ ਹੌਲੀ ਸਹਿਜੇ ਆਪਣੀ ਮਿਹਨਤ ਕਰਕੇ ਖਾਈ ਪੀ ਜਾਂਦੇ ਆ, ਜੋ ਦਿਨ ਲੰਘਦਾ ਸਤਿਗੁਰ ਦੇ ਆਸਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਲਾਡੀ ਜੱਗਾਂ ਵਾਲਾ ਹੈ ਭਾਜੀ। ਮੈਂ ਮੌਜੂਦਾ ਮੈਂਬਰ ਪੰਚਾਇਤ ਵੀ ਹਾਂ ਔਰ ਥੋੜ੍ਹੀ ਬਹੁਤੀ ਸਮਾਜ ਦੀ ਸੇਵਾ ਵੀ ਕਰੀਦੀ ਹੈ ਜੀ। ਔਰ ਮੇਰੇ ਮਾਤਾ ਜੀ ਸ਼੍ਰੀਮਤੀ ਗੁਰਮੇਜ ਕੌਰ ਔਰ ਸਵਰਗਵਾਸੀ ਪਿਤਾ ਮੇਰੇ ਸ਼੍ਰੀ ਸੰਤੋਖ ਸਿੰਘ ਜੀ। ਮੇਰੇ ਮਾਤਾ ਜੀ ਜਿਹੜੇ ਆ ਉਹ ਮਤਲਬ ਕਿ ਵੱਖਰੇ ਰਹਿੰਦੇ ਆ। ਸਾਡੇ ਚਾਰ ਭਰਾ ਵਾਂ ਅਸੀਂ, ਉੱਦਾਂ ਅਸੀਂ ਆਪਣੇ ਵੱਖਰੇ ਵੱਖਰੇ ਕਮਰਿਆਂ ਦੇ ਵਿੱਚ ਸੀਗੇ। ਔਰ ਸਵੇਰੇ 9 ਕੁ ਵਜੇ ਆ ਜਦੋਂ ਪਰਸੋਂ ਜ਼ਿਆਦਾ ਤੇ ਤਰ ਮੀਂਹ ਪਿਆ ਵਾ, ਤਾਂ ਉਸ ਵਕਤ ਸਰ ਇਹ ਜਦੋਂ ਮੰਮਾ ਉੱਠ ਕੇ ਬਾਹਰ ਗਏ ਆ ਤਾਂ ਮੇਰੇ ਘਰ ਦੇ ਵੀ ਇੱਧਰੋਂ ਉੱਠ ਕੇ ਆਏ, ਜ਼ੋਰ ਦੀ ਖੜਕਾ ਹੋਇਆ ਤੇ ਜਦੋਂ ਇੱਧਰ ਦੇਖਿਆ ਤੇ ਛੱਤ ਡਿੱਗੀ ਪਈ ਸੀਗੀ। ਤੇ ਮੇਰੀ ਇੱਕ ਵਾਈਫ ਕਹਿਣ ਲੱਗੇ ਵੀ ਮੰਮੀ ਜੀ, ਚੰਗਾ ਹੋਇਆ ਜਿਹੜਾ ਤੁਸੀਂ ਛੇਤੀ ਨਾਲ ਬਾਹਰ ਆ ਗਏ ਆ, ਛੱਤ ਆਪਣੀ ਡਿੱਗ ਪਈ ਆ। ਤਾਂ ਮੰਮਾ ਵੀ ਨੇ ਵੀ ਪਿੱਛੇ ਮੁੜ ਕੇ ਦੇਖਿਆ, ਮੰਮੀ ਨੂੰ ਪਤਾ ਹੀ ਨਹੀਂ ਲੱਗਾ ਵੀ ਜਾਣੀ ਕਿ ਇੱਦਾਂ ਹੋਈ ਪਈ। ਤਾਂ ਫਿਰ ਮੰਮਾ ਰੋਣ ਲੱਗ ਪਏ, ਕਹਿੰਦੇ ਵੀ ਮਤਲਬ ਕਿ ਇੱਦਾਂ ਮਤਲਬ ਕਿ ਹੋ ਗਈ ਆ।
ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਦੇਖੋ ਅਕਸਰ ਤੌਰ ਤੇ ਕੀ ਹੁੰਦਾ ਵਾ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਭਾਰਤ ਸਰਕਾਰ ਦੀ ਚੱਲ ਰਹੀ ਆ, ਪਰ ਉਹਦੇ ਵਿੱਚ ਕੀ ਹੁੰਦਾ ਆ ਵੀ ਅੱਜ ਪੈਸੇ ਲੈ ਕੇ ਉਹਨਾਂ ਲੋਕਾਂ ਦੇ ਜਿਹੜੇ ਸਰਮਾਏਦਾਰ ਜਿਨ੍ਹਾਂ ਦੇ ਲੈਂਟਰ ਪਏ ਹੋਏ ਆ ਜਾਂ ਜਿਨ੍ਹਾਂ ਦੇ। ਧੰਨਵਾਦ। ਧੰਨਵਾਦ ਜੀ। ਆਪ ਚੈਨਲ ਵਾਲਿਆਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਆ ਜਿਹੜਾ ਗਰੀਬਾਂ ਦੀ ਤਕਲੀਫ ਸੁਣ ਕੇ ਜਿਹੜਾ ਤੁਸੀਂ ਮਤਲਬ ਕਿ ਇੱਥੇ ਆਏ ਹੋ। ਔਰ ਮਤਲਬ ਕਿ ਸਾਡੀ ਇਹੋ ਹੀ ਸਰਕਾਰ ਕੋਲ ਮੰਗ ਆ ਵੀ ਇਹ ਕੋਈ ਨਾ ਕੋਈ ਇੰਨੀ ਸਾਡੇ ਕੋਲ ਸਮਰੱਥਾ ਨਹੀਂ ਹੈਗੀ ਵੀ ਜਿਹੜਾ ਅਸੀਂ ਮੰਮਾ ਦੀ ਛੱਤ ਵੀ ਜਿਹੜੀ ਬਦਲਾ ਸਕੀਏ। ਇਹ ਬਾਲੇ ਕਾਫੀ ਪੁਰਾਣੇ ਆ ਔਰ ਮਤਲਬ ਕੁਛ ਵਾਹਿਗੁਰੂ ਜੀ ਦਾ ਇਹ ਸ਼ੁਕਰ ਆ ਵੀ ਮੰਮਾ ਟਾਈਮ ਸਿਰ ਬਾਹਰ ਆ ਗਏ, ਕੋਈ ਜਾਨੀ ਨੁਕਸਾਨ ਨਹੀਂ ਹੋ ਪਾਇਆ। ਪਰ ਇੱਦਾਂ ਜਿਹੜਾ ਮਤਲਬ ਕਿ ਸਰਕਾਰ ਕੋਲ ਇਹੀ ਮੰਗ ਆ ਵੀ ਜਿੰਨੇ ਦਿਨ ਬਰਸਾਤਾਂ ਚੱਲ ਰਹੀਆਂ, ਜੇ ਹੋਰ ਕੋਈ ਨਹੀਂ ਹੈਲਪ ਕਰ ਸਕਦੇ, ਕਮ ਸੇ ਕਮ ਤਰਪਾਲਾਂ ਵਗੈਰਾ ਹੀ ਇਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਕਰ ਦੇਣ, ਜਿਹੜਾ ਉੱਪਰ ਮਤਲਬ ਕਿ ਓਨੇ ਦਿਨ ਗੁਜ਼ਾਰਾ ਹੋ ਸਕੇ। ਤਾਂ ਸਰਕਾਰ ਕੋਲ ਇਹੀ ਡਿਮਾਂਡ ਆ ਵੀ ਜਿਹੜੇ ਕੱਚੀਆਂ ਛੱਤਾਂ ਦਾ ਕੋਈ ਸਕੀਮ ਜਿਹੜੀ ਹੈਗੀ ਆ ਭਾਰਤ ਪੰਜਾਬ ਸਰਕਾਰ ਦੀ, ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ। ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ ਗਿੱਲ, ਨੇੜੇ ਦੇ ਪਿੰਡ ਮਾਨਾ ਤਲਵੰਡੀ ਤੋਂ। ਭਾਜੀ ਲਾਡੀ ਭਾਈ ਦਾ ਮੈਨੂੰ ਪਤਾ ਲੱਗਾ ਸੀ ਵੀ ਛੱਤ ਇਹਨਾਂ ਡਿੱਗੀ ਆ, ਪਤਾ ਲੈਣ ਆਏ ਸੀਗੇ, ਮਾਤਾ ਜੀ ਵਾਸਤੇ ਵੀ ਆਏ। ਸੋ ਪ੍ਰਸ਼ਾਸਨ ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਹੜ੍ਹਾਂ ਦੇ ਦੌਰਾਨ ਖੇਤੀਬਾੜੀ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ, ਫਸਲਾਂ ਦਾ ਨੁਕਸਾਨ ਹੋ ਜਾਂਦਾ, ਗਰੀਬ ਘਰਾਂ ਦੀਆਂ ਛੱਤਾਂ 'ਤੇ ਜ਼ਿਆਦਾ ਹਾਵੀ ਹੋ ਜਾਂਦਾ ਮੀਂਹ। ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਮਾਲੀ ਮਦਦ ਦਿੱਤੀ ਜਾਵੇ ਜੀ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ, ਛੱਤ ਡਿੱਗੀ ਆ, ਹੋਰ ਇਹਨਾਂ ਦੀਆਂ ਕੁਰਸੀਆਂ ਵਗੈਰਾ, ਬੈੱਡ, ਅਲਮਾਰੀ, ਕਾਫੀ ਨੁਕਸਾਨ ਹੋ ਗਿਆ ਭਾਜੀ।
ਮਿਹਨਤ ਮਜ਼ਦੂਰੀ ਕਰਕੇ ਤਾਂ ਰੱਬ ਦੇ ਆਸਰੇ ਇਹ ਜਿਹੜੀ ਮਾਤਾ ਜੀ ਰਹੀ ਸੀਗੀ। ਜੇਕਰ ਗੱਲ ਕੀਤੀ ਜਾਵੇ ਤੇ ਇਸ ਦੇ ਹਾਲਾਤ ਦੇਖੇ ਜਾਣ ਤਾਂ ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਮੈਨੂੰ ਮਾਲੀ ਸਹਾਇਤਾ ਜਿਹੜੀ ਦਿੱਤੀ ਜਾਵੇ ਤਾਂ ਜੋ ਕਿ ਮੈਂ ਆਪਣਾ ਜਿਹੜਾ ਘਰ ਜਿਹੜਾ ਆ ਦੁਬਾਰਾ ਕਰ ਸਕਾਂ, ਦੁਬਾਰਾ ਬਣਾ ਸਕਾਂ। ਔਰ ਜੋ ਹਾਲਾਤ ਬਣੇ ਆ ਇਸ ਤੇ ਚੱਲਦੇ ਆ ਜਿਹੜਾ ਕਿ ਜੋ ਬਹੁਤ ਹੀ ਅਕਸਰ ਹੀ ਘਟਨਾਵਾਂ ਜਿਹੜੀਆਂ ਵਾਪਰਦੀਆਂ ਵਾ। ਹਾਲਾਂਕਿ ਇਸ ਘਟਨਾਵਾਂ ਦੇ ਚੱਲਦੇ ਜਿਹੜਾ ਸਮਾਨ ਜਿਹੜਾ ਹੇਠਾਂ ਪਿਆ ਸੀਗਾ ਔਰ ਬਾਲੇ ਡਿੱਗਣ ਕਾਰਨ ਮਿੱਟੀ ਦਾ ਘਰ ਜਿਹੜਾ ਇਹ ਬਣਿਆ ਹੋਇਆ ਸੀ। ਮਾਤਾ ਜੀ ਨੇ ਬਚਾਅ ਦਾ ਜਿਹੜਾ ਸ਼ੁਕਰਾਨਾ ਕੀਤਾ ਪ੍ਰਮਾਤਮਾ ਦਾ ਕਿ ਮੇਰਾ ਸ਼ੁਕਰਾਨਾ ਬਚਾਅ ਹੋ ਗਿਆ, ਪਰ ਜੋ ਮੇਰਾ ਨੁਕਸਾਨ ਹੋਇਆ ਉਹ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਜਿਹੜੀ ਹੈ ਮੇਰੀ ਮਦਦ ਕਰਨ ਵਾਸਤੇ ਅੱਗੇ ਆਵੇ ਤਾਂ ਜੋ ਕਿ ਮੈਂ ਆਪਣਾ ਕੰਮਕਾਰ, ਆਪਣਾ ਜਿਹੜਾ ਪਰਿਵਾਰ ਜਿਹੜਾ ਲੈ ਕੇ ਇੱਥੇ ਮੈਂ ਰਹਿ ਸਕਾਂ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਆੜਮੋ। ਮਾਤਾ ਜੀ, ਕੀ ਨਾਂ ਤੁਹਾਡਾ ਔਰ ਇਹ ਕਮਰਾ ਕਿੱਦਾਂ ਡਿੱਗਾ ਔਰ ਕਿਸ ਤਰ੍ਹਾਂ ਸੀਗਾ ਹੋਇਆ ਹਾਦਸਾ ਜਿਹੜਾ?
ਗੁਰਮੇਜ ਕੌਰ ਨਾਮ ਆ ਮੇਰਾ। ਏਦਾਂ ਹੀ ਆ, ਮਾੜਾ ਮੋਟਾ ਕੰਮ ਧੰਦਾ ਕਰਕੇ ਗੁਜ਼ਾਰਾ ਚੱਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਬੀਤੀ ਰਾਤ ਜਿਹੜਾ ਇੱਕ ਭਾਰੀ ਬਰਸਾਤ ਪਈ, ਭਾਰੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਘਰਾਂ ਦੀਆਂ ਛੱਤਾਂ ਜਿਹੜੀਆਂ ਇਸ ਮੀਂਹ ਕਾਰਨ ਕਰਕੇ ਡਿੱਗਦੀਆਂ ਨਜ਼ਰ ਆ ਰਹੀਆਂ, ਪਰ ਜੇਕਰ ਗੱਲ ਕੀਤੀ ਜਾਵੇ ਕਈ ਥਾਵਾਂ ਤੇ ਜਾਨਾਂ ਵੀ ਚੱਲ ਗਈਆਂ, ਪਰ ਕਈ ਥਾਵਾਂ ਤੇ ਜਾਨਾਂ ਜਿਹੜੀਆਂ ਕੁਦਰਤੀ ਬਚਾਅ ਹੋ ਚੁੱਕਾ। ਜੇਕਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਇਸ ਬਰਸਾਤ ਦੇ ਚੱਲਦਿਆਂ ਕਾਫੀ ਜਿਹੜਾ ਨੁਕਸਾਨ ਹੋ ਰਿਹਾ ਪੰਜਾਬ ਦੇ ਵਿੱਚ, ਫਸਲਾਂ ਲੈ ਕੇ ਕਹਿ ਲਈਏ, ਘਰਾਂ ਨੂੰ ਲੈ ਕੇ, ਘਰਾਂ ਤੋਂ ਲੋਕ ਬੇਘਰ ਨਜ਼ਰ ਆ ਰਹੇ ਆ। ਪਰ ਅੱਜ ਹਾਲਾਂਕਿ ਰੱਬ ਦੀ ਕਿਸਮਤ, ਮਾਤਾ ਜੀ ਦਾ ਇੱਕ ਬਚਾਅ ਹੋ ਗਿਆ, ਹਾਲਾਂਕਿ ਘਰ ਦਾ ਨੁਕਸਾਨ ਤੇ ਹੋਇਆ। ਜਿਵੇਂ ਕਿ ਹਾਲਾਤ ਦਿਖਾਉਣਾ ਚਾਹੁੰਦਾ ਕਿ ਛੱਤ ਤੋਂ ਜਿਹੜੇ ਬਾਲੇ ਡਿੱਗਣ ਕਾਰਨ ਜਿਹੜਾ ਕਿ ਭਾਰੀ ਨੁਕਸਾਨ ਹੋਇਆ। ਹਾਲਾਂਕਿ ਮਾਤਾ ਜੀ ਨਾਲ ਗੱਲਬਾਤ ਵੀ ਕਰਾਂਗੇ ਕਿ ਮਾਤਾ ਜੀ, ਇਹ ਹਾਲਾਤਾਂ ਦੇ ਚੱਲਦੇ ਜਿਹੜਾ ਨੁਕਸਾਨ ਹੋਇਆ ਕਿਸ ਤਰ੍ਹਾਂ ਹੋਇਆ ਔਰ ਕਦੋਂ ਹੋਇਆ ਔਰ ਕੀ ਜਿਹੜਾ ਹਾਲਾਤ, ਕੀ ਕੰਮ ਕਰਦੇ ਹੋ। ਮਾਤਾ ਜੀ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਂ ਆਪਣਾ?
ਗੁਰਮੇਜ ਕੌਰ।
ਮਾਤਾ ਜੀ, ਕੀ ਕਾਰਨ ਹੋਇਆ ਕਿ ਜਿਹੜਾ ਮਕਾਨ ਡਿੱਗ ਗਿਆ ਵਾ ਔਰ ਛੱਤ ਦੇ ਥੱਲੇ ਹੇਠਾਂ ਤੁਸੀਂ ਰਹਿ ਰਹੇ ਸੀਗੇ ਔਰ ਕੀ ਕਿਸ ਤਰ੍ਹਾਂ ਨੁਕਸਾਨ ਹੋਇਆ?
ਹਾਂਜੀ, ਜਦੋਂ ਡਿੱਗਣ ਲੱਗਾ ਨਾ ਉਦੋਂ ਮੈਂ ਪਹਿਲਾਂ ਹੀ ਥੋੜਾ ਚਿਰ ਅੰਦਰੋਂ ਨਿਕਲੀ ਆ, ਉੱਠੀ ਆ ਮੈਂ ਤਾਂ ਉੱਠ ਕੇ ਬਾਹਰ ਹੀ ਗਈ ਆ। ਮੈਂ ਇੱਧਰ ਵੱਡੇ ਮੁੰਡੇ ਦੇ ਅੰਦਰ ਵੜ ਗਈ ਆ ਤੇ ਬਾਹਰੋਂ ਵਹੁਟੀ ਤੁਰੀ ਆਉਂਦੀ ਆ। ਕਹਿੰਦੀ, ਚੰਗਾ ਹੋਇਆ ਮਾਤਾ ਜੀ ਤੁਸੀਂ ਬਾਹਰ ਆ ਗਏ ਆ, ਕੋਠਾ ਆਪਣਾ ਡਿੱਗ ਪਿਆ। ਮੈਂ ਜਦੋਂ ਪਿੱਛਾ ਭੌਂ ਕੇ ਆਣ ਕੇ ਦੇਖਿਆ, ਸੱਚੀ ਡਿੱਗਾ ਹਾ ਤੇ ਮੈਂ ਕਿਹਾ, ਹੈਂ, ਇਹ ਕੀ ਬਣਿਆ? ਮੈਂ ਇੱਧਰ ਰੋਣ ਕਲਾਉਣ ਲੱਗ ਪਈ। ਵਹੁਟੀ ਮੈਨੂੰ ਕਹਿੰਦੀ ਵੀ ਚੱਲ ਕੋਈ ਨਹੀਂ, ਜੋ ਹੁਣ ਭਾਗਾਂ ਚ ਸੀ ਮਿਲ ਗਿਆ। ਤੇ ਉਹ ਜਦੋਂ ਸਮਾਨ ਉੱਤੇ ਡਿੱਗਾ, ਪਹਿਲੋਂ ਡਿੱਗੀ ਮਿੱਟੀ ਪੱਖੇ ਦੇ ਉੱਤੇ, ਫੇਰ ਉੱਤੋਂ ਮੀਂਹ ਪਿਆ ਜਦੋਂ ਤੋਂ ਮਿੱਟੀ ਮੁੱਟੀ ਧੋਤੀ ਗਈ ਸਾਰੀ।
ਤੇ ਮੰਜਾ ਵੀ ਬਚ ਗਿਆ। ਤੇ ਬਸ ਇੱਧਰ ਜਿਹੜਾ ਸਮਾਨ ਪਿਆ ਸੀ ਬੈੱਡ ਦੇ ਉੱਤੇ ਮੇਰੇ ਲਾਗੇ ਲਾਗੇ ਜਿੱਥੇ ਮੈਂ ਪਈ ਸੀ, ਉਹ ਵੀ ਸਾਰਾ ਏਦਾਂ ਖੇਹ ਖਰਾਬੂ ਹੋ ਗਿਆ ਬਹੁਤ ਜ਼ਿਆਦਾ।
ਕੀ ਕੰਮ ਕਰਦੇ ਹੋ? ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ? ਕਿਉਂਕਿ
ਘਰ ਦਾ ਗੁਜ਼ਾਰਾ ਸਰ, ਮੈਂ ਮੇਰੇ ਬੱਚੇ ਓਦਾਂ ਚਾਰ ਆ, ਪਰ ਮੈਂ ਨਾਲ ਨਹੀਂ ਕਿਸੇ ਦੇ ਨਾਲ ਨਹੀਂ ਗੀ। ਮੈਂ ਆਪਣਾ ਕੱਲੀ ਆਪਣਾ ਗੁਜ਼ਾਰਾ ਕਰਦੀ ਆ, ਮੈਂ ਰਹਿੰਦੀ ਆ ਜਿੰਨਾ ਚਿਰ ਮੇਰੇ ਘਰ ਵਾਲੇ ਸੁਰਗਵਾਸ ਹੋ ਗਏ, 4-5 ਸਾਲ ਹੋ ਗਏ।
ਘਰ ਵਾਲੇ ਕਿੱਥੇ? ਘਰ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਕਰਦੇ ਹੋ ਔਰ ਕੀ?
ਏਦਾਂ ਬਸ ਹੌਲੀ ਸਹਿਜੀ ਆਪਣੀ ਮਿਹਨਤ ਕਰਕੇ ਖਾਈ ਪੀ ਜਾਂਦੇ ਆ, ਜੋ ਦਿਨ ਲੰਘਦਾ ਸਤਿਗੁਰ ਦੇ ਆਸਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਲਾਡੀ ਜੱਗਾਂ ਵਾਲਾ ਹੈ ਭਾਜੀ। ਮੈਂ ਮੌਜੂਦਾ ਮੈਂਬਰ ਪੰਚਾਇਤ ਵੀ ਹਾਂ ਔਰ ਥੋੜ੍ਹੀ ਬਹੁਤੀ ਸਮਾਜ ਦੀ ਸੇਵਾ ਵੀ ਕਰੀਦੀ ਹੈ ਜੀ। ਔਰ ਮੇਰੇ ਮਾਤਾ ਜੀ ਸ਼੍ਰੀਮਤੀ ਗੁਰਮੇਜ ਕੌਰ ਔਰ ਸਵਰਗਵਾਸੀ ਪਿਤਾ ਮੇਰੇ ਸ਼੍ਰੀ ਸੰਤੋਖ ਸਿੰਘ ਜੀ। ਮੇਰੇ ਮਾਤਾ ਜੀ ਜਿਹੜੇ ਆ ਉਹ ਮਤਲਬ ਕਿ ਵੱਖਰੇ ਰਹਿੰਦੇ ਆ। ਸਾਡੇ ਚਾਰ ਭਰਾ ਵਾਂ ਅਸੀਂ, ਉੱਦਾਂ ਅਸੀਂ ਆਪਣੇ ਵੱਖਰੇ ਵੱਖਰੇ ਕਮਰਿਆਂ ਦੇ ਵਿੱਚ ਸੀਗੇ। ਔਰ ਸਵੇਰੇ 9 ਕੁ ਵਜੇ ਆ ਜਦੋਂ ਪਰਸੋਂ ਜ਼ਿਆਦਾ ਤੇ ਤਰ ਮੀਂਹ ਪਿਆ ਵਾ, ਤਾਂ ਉਸ ਵਕਤ ਸਰ ਇਹ ਜਦੋਂ ਮੰਮਾ ਉੱਠ ਕੇ ਬਾਹਰ ਗਏ ਆ ਤਾਂ ਮੇਰੇ ਘਰ ਦੇ ਵੀ ਇੱਧਰੋਂ ਉੱਠ ਕੇ ਆਏ, ਜ਼ੋਰ ਦੀ ਖੜਕਾ ਹੋਇਆ ਤੇ ਜਦੋਂ ਇੱਧਰ ਦੇਖਿਆ ਤੇ ਛੱਤ ਡਿੱਗੀ ਪਈ ਸੀਗੀ। ਤੇ ਮੇਰੀ ਇੱਕ ਵਾਈਫ ਕਹਿਣ ਲੱਗੇ ਵੀ ਮੰਮੀ ਜੀ, ਚੰਗਾ ਹੋਇਆ ਜਿਹੜਾ ਤੁਸੀਂ ਛੇਤੀ ਨਾਲ ਬਾਹਰ ਆ ਗਏ ਆ, ਛੱਤ ਆਪਣੀ ਡਿੱਗ ਪਈ ਆ। ਤਾਂ ਮੰਮਾ ਨੇ ਵੀ ਪਿੱਛੇ ਮੁੜ ਕੇ ਦੇਖਿਆ, ਮੰਮੀ ਨੂੰ ਪਤਾ ਹੀ ਨਹੀਂ ਲੱਗਾ ਵੀ ਜਾਣੀ ਕਿ ਇੱਦਾਂ ਹੋਈ ਪਈ। ਤਾਂ ਫਿਰ ਮੰਮਾ ਰੋਣ ਲੱਗ ਪਏ, ਕਹਿੰਦੇ ਵੀ ਮਤਲਬ ਕਿ ਇੱਦਾਂ ਮਤਲਬ ਕਿ ਹੋ ਗਈ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਦੇਖੋ ਅਕਸਰ ਤੌਰ 'ਤੇ ਕੀ ਹੁੰਦਾ ਵਾ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਭਾਰਤ ਸਰਕਾਰ ਦੀ ਚੱਲ ਰਹੀ ਆ, ਪਰ ਉਹਦੇ ਵਿੱਚ ਕੀ ਹੁੰਦਾ ਆ ਵੀ ਅੱਜ ਪੈਸੇ ਲੈ ਕੇ ਉਹਨਾਂ ਲੋਕਾਂ ਦੇ ਜਿਹੜੇ ਸਰਮਾਏਦਾਰ ਜਿਨ੍ਹਾਂ ਦੇ ਲੈਂਟਰ ਪਏ ਹੋਏ ਆ ਜਾਂ ਜਿਨ੍ਹਾਂ ਦੇ। ਧੰਨਵਾਦ। ਹਾਂਜੀ, ਧੰਨਵਾਦ ਜੀ। ਆਪ ਚੈਨਲ ਵਾਲਿਆਂ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਆ ਜਿਹੜਾ ਗਰੀਬਾਂ ਦੀ ਤਕਲੀਫ ਸੁਣ ਕੇ ਜਿਹੜਾ ਤੁਸੀਂ ਮਤਲਬ ਕਿ ਇੱਥੇ ਆਏ ਹੋ। ਔਰ ਮਤਲਬ ਕਿ ਸਾਡੀ ਇਹੋ ਹੀ ਸਰਕਾਰ ਕੋਲ ਮੰਗ ਆ ਵੀ ਇਹ ਕੋਈ ਨਾ ਕੋਈ ਇੰਨੀ ਸਾਡੇ ਕੋਲ ਸਮਰੱਥਾ ਨਹੀਂ ਹੈਗੀ ਵੀ ਜਿਹੜਾ ਅਸੀਂ ਮੰਮਾ ਦੀ ਛੱਤ ਵੀ ਜਿਹੜੀ ਬਦਲਾ ਸਕੀਏ। ਇਹ ਬਾਲੇ ਕਾਫੀ ਪੁਰਾਣੇ ਆ ਔਰ ਮਤਲਬ ਕੁਝ ਵਾਹਿਗੁਰੂ ਜੀ ਦਾ ਇਹ ਸ਼ੁਕਰ ਆ ਵੀ ਮੰਮਾ ਟਾਈਮ ਸਿਰ ਬਾਹਰ ਆ ਗਏ, ਕੋਈ ਜਾਨੀ ਨੁਕਸਾਨ ਨਹੀਂ ਹੋ ਪਾਇਆ। ਪਰ ਇੱਦਾਂ ਜਿਹੜਾ ਮਤਲਬ ਕਿ ਸਰਕਾਰ ਕੋਲ ਇਹੀ ਮੰਗ ਆ ਵੀ ਜਿੰਨੇ ਦਿਨ ਬਰਸਾਤਾਂ ਚੱਲ ਰਹੀਆਂ, ਜੇ ਹੋਰ ਕੋਈ ਨਹੀਂ ਹੈਲਪ ਕਰ ਸਕਦੇ, ਕਮ ਸੇ ਕਮ ਤਰਪਾਲਾਂ ਵਗੈਰਾ ਹੀ ਇਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਕਰ ਦੇਣ, ਜਿਹੜਾ ਉੱਪਰ ਮਤਲਬ ਕਿ ਓਨੇ ਦਿਨ ਗੁਜ਼ਾਰਾ ਹੋ ਸਕੇ। ਤਾਂ ਸਰਕਾਰ ਕੋਲ ਇਹੀ ਡਿਮਾਂਡ ਆ ਵੀ ਜਿਹੜੇ ਕੱਚੀਆਂ ਛੱਤਾਂ ਦਾ ਕੋਈ ਸਕੀਮ ਜਿਹੜੀ ਹੈਗੀ ਆ ਭਾਰਤ ਪੰਜਾਬ ਸਰਕਾਰ ਦੀ, ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ। ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ ਗਿੱਲ, ਨੇੜਲੇ ਪਿੰਡ ਮਾਨਾ ਤਲਵੰਡੀ ਤੋਂ। ਭਾਜੀ ਲਾਡੀ ਭਾਈ ਦਾ ਮੈਨੂੰ ਪਤਾ ਲੱਗਾ ਸੀ ਵੀ ਛੱਤ ਇਹਨਾਂ ਡਿੱਗੀ ਆ, ਪਤਾ ਲੈਣ ਆਏ ਸੀਗੇ, ਮਾਤਾ ਜੀ ਵਾਸਤੇ ਵੀ ਆਏ। ਸੋ ਪ੍ਰਸ਼ਾਸਨ ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਹੜ੍ਹਾਂ ਦੇ ਦੌਰਾਨ ਖੇਤੀਬਾੜੀ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ, ਫਸਲਾਂ ਦਾ ਨੁਕਸਾਨ ਹੋ ਜਾਂਦਾ, ਗਰੀਬ ਘਰਾਂ ਦੀਆਂ ਛੱਤਾਂ 'ਤੇ ਜ਼ਿਆਦਾ ਹਾਵੀ ਹੋ ਜਾਂਦਾ ਮੀਂਹ। ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਮਾਲੀ ਮਦਦ ਦਿੱਤੀ ਜਾਵੇ ਜੀ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ, ਛੱਤ ਡਿੱਗੀ ਆ, ਹੋਰ ਇਹਨਾਂ ਦੀਆਂ ਕੁਰਸੀਆਂ ਵਗੈਰਾ, ਬੈੱਡ, ਅਲਮਾਰੀ, ਕਾਫੀ ਨੁਕਸਾਨ ਹੋ ਗਿਆ ਭਾਜੀ।
ਮਿਹਨਤ ਮਜ਼ਦੂਰੀ ਕਰਕੇ ਤਾਂ ਰੱਬ ਦੇ ਆਸਰੇ ਇਹ ਜਿਹੜੀ ਮਾਤਾ ਜੀ ਰਹੀ ਸੀਗੀ। ਜੇਕਰ ਗੱਲ ਕੀਤੀ ਜਾਵੇ ਤੇ ਇਸ ਦੇ ਹਾਲਾਤ ਦੇਖੇ ਜਾਏ ਤਾਂ ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਮੈਨੂੰ ਮਾਲੀ ਸਹਾਇਤਾ ਜਿਹੜੀ ਦਿੱਤੀ ਜਾਵੇ ਤਾਂ ਜੋ ਕਿ ਮੈਂ ਆਪਣਾ ਜਿਹੜਾ ਘਰ ਜਿਹੜਾ ਆ ਦੁਬਾਰਾ ਕਰ ਸਕਾਂ, ਦੁਬਾਰਾ ਬਣਾ ਸਕਾਂ। ਔਰ ਜੋ ਹਾਲਾਤ ਬਣੇ ਆ ਇਸ ਤੇ ਚੱਲਦੇ ਆ ਜਿਹੜਾ ਕਿ ਜੋ ਬਹੁਤ ਹੀ ਅਕਸਰ ਹੀ ਘਟਨਾਵਾਂ ਜਿਹੜੀਆਂ ਵਾਪਰਦੀਆਂ ਵਾ। ਹਾਲਾਂਕਿ ਇਸ ਘਟਨਾਵਾਂ ਦੇ ਚੱਲਦੇ ਜਿਹੜਾ ਸਮਾਨ ਜਿਹੜਾ ਹੇਠਾਂ ਪਿਆ ਸੀਗਾ ਔਰ ਬਾਲੇ ਡਿੱਗਣ ਕਾਰਨ ਮਿੱਟੀ ਦਾ ਘਰ ਜਿਹੜਾ ਇਹ ਬਣਿਆ ਹੋਇਆ ਸੀ। ਮਾਤਾ ਜੀ ਨੇ ਬਚਾਅ ਦਾ ਜਿਹੜਾ ਸ਼ੁਕਰਾਨਾ ਕੀਤਾ ਪ੍ਰਮਾਤਮਾ ਦਾ ਕਿ ਮੇਰਾ ਸ਼ੁਕਰਾਨਾ ਬਚਾਅ ਹੋ ਗਿਆ, ਪਰ ਜੋ ਮੇਰਾ ਨੁਕਸਾਨ ਹੋਇਆ ਉਹ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਜਿਹੜੀ ਹੈ ਮੇਰੀ ਮਦਦ ਕਰਨ ਵਾਸਤੇ ਅੱਗੇ ਆਵੇ ਤਾਂ ਜੋ ਕਿ ਮੈਂ ਆਪਣਾ ਕੰਮਕਾਰ, ਆਪਣਾ ਜਿਹੜਾ ਪਰਿਵਾਰ ਜਿਹੜਾ ਲੈ ਕੇ ਇੱਥੇ ਮੈਂ ਰਹਿ ਸਕਾਂ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।